ਔਰ ਉਹ ਵੀ ਤਿਆਗੀ ਨਹੀਂ, ਤਿਆਗ ਦਾ ਤਿਆਗ ਕਰਕੇ ਦੇ ਤਿਆਗ ਕੇ ਵੀ ਨਾ ਇਹ ਕਹਿ ਦੇ ਵੀ ਮੈਂ ਆਹ ਕੁਝ ਛੱਡਿਆ ਹੈ। ਉਹ ਵੀ ਤੇਰੇ ਖਿਆਲ ਪਕੜ ਦੇ ਬਣੇ ਹੋਏ ਨੇ ਕਿ ਮੈਂ ਆਹ ਕੁਝ ਛੱਡ ਕੇ ਆਇਆ ਹਾਂ। ਔਰ ਤਾਂ ਹੀ ਮਹਾਰਾਜ ਕਹਿੰਦੇ, ਮਾਨ ਮੁਨੀ ਮੁਨਵਰ ਗਲੇ, ਮਾਨ ਸਭੈ ਕੋ ਖਾਏ। ਔਰ ਪਕੜ ਬਣੀ ਹੋਈ, ਉਹਨੂੰ ਪਕੜਨਾ ਸੀ, ਪਕੜ ਤਿਆਗਣੀ ਸੀ ਅੰਦਰੋਂ ਮਨ ਕਰਕੇ। ਤੇ ਮਨ ਦੇ ਖਿਆਲ ਬਣਦੇ ਨੇ ਅਪਣੱਤ ਦੇ, ਔਰ ਉਹੀ ਜਿਹੜੇ ਪਕੜ ਏ ਉਹਨੂੰ ਤਿਆਗ ਕੇ ਉੱਥੇ ਪਰਮਾਤਮਾ ਨੂੰ ਲਿਆਉਣਾ ਹੈ। ਬਾਹਰ ਸੰਸਾਰ ਵਿੱਚ ਰਹੋ, ਪਰਿਵਾਰ ਵਿੱਚ ਰਹੋ, ਕਾਰੋਬਾਰ ਵਿੱਚ ਰਹੋ, ਜ਼ਿੰਮੇਵਾਰੀਆਂ ਨਿਭਾ, ਪਰ ਉੱਥੇ ਪਕੜ ਨਾ ਬਣਾ, ਪਕੜ ਨਾ ਬਣਾ। ਜਿਸ ਤਰ੍ਹਾਂ ਕਿਸੇ ਮੋਟਰ ਗੱਡੀ ਵਿੱਚ ਆਪਾਂ ਸਫ਼ਰ ਕਰਦੇ ਹਾਂ ਤੇ ਕੁਝ ਸਮੇਂ ਲਈ ਉੱਥੇ ਬੈਠੇ ਹਾਂ ਤੇ ਆਪਾਂ ਨੂੰ ਪਤਾ ਹੈ ਵੀ ਇਹ ਪੱਕੇ ਤੌਰ ਤੇ ਮੇਰੀ ਨਹੀਂ ਸੀਟ ਹੈਗੀ, ਛੱਡ ਜਾਣਾ ਹੈ, ਤੁਰ ਜਾਣਾ ਹੈ, ਤੇ ਘਰੇ ਆ ਕੇ ਕਦੇ ਖਿਆਲ ਰਿਹਾ ਉਹਦਾ? ਮਹਾਰਾਜ ਕਹਿੰਦੇ ਬਸ ਜਿੰਨਾ ਚਿਰ ਤੂੰ ਪਰਿਵਾਰ ਵਿੱਚ ਰਹੇ, ਜ਼ਿੰਮੇਵਾਰੀਆਂ ਨਿਭਾਵੇਂ, ਜਿਵੇਂ ਉਹ ਪਕੜਨੀ ਇਹ ਵੀ ਪਕੜ ਘਟਾ। ਇਹ ਸਭ ਕੁਝ ਪਰਮਾਤਮਾ ਦੇ ਆਸਰੇ, ਫਿਰ ਪਰਮਾਤਮਾ ਨੂੰ ਮਿਲਿਆ ਜਾਣਾ ਹੈ। ਔਰ ਇਹਨਾਂ ਖਾਨ ਪਹਿਰਾਨ ਸੰਸਾਰ ਦੇ ਹਾਵ ਭਾਵ, ਇਹਦੇ ਅੰਦਰ ਗੁਲਤਾਨ ਨਾ ਹੋ। ਭਾਈ ਗੁਰਦਾਸ ਸਾਹਿਬ ਔਰ ਅਗਲੇ ਕਬਿਤ ਦੇ ਦੁਆਰਾ ਕਿਰਪਾ ਕਰ ਰਹੇ ਨੇ, ਕਹਿੰਦੇ ਏਈ ਅੱਖੀਆਂ ਜੋ ਪੇਖ ਪ੍ਰਥਮ ਅਨੂਪ ਰੂਪ। ਕਹਿੰਦੇ ਇਹੀ ਅੱਖੀਆਂ ਨੇ ਜਿਹੜੀਆਂ ਸੰਸਾਰ ਦੇ ਸਾਰੇ ਜੀਵਾਂ ਨੂੰ ਮਿਲੀਆਂ ਨੇ, ਜਿਨ੍ਹਾਂ ਨੂੰ ਇਹ ਤਨ ਨਾਲ ਲਾਇਆ ਗਿਆ ਹੈ ਪਰਮਾਤਮਾ ਨੂੰ ਸੰਸਾਰ ਵਿੱਚ ਵੇਖਣ ਲਈ, ਜਿਹਨੂੰ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਚਨ ਕੀਤੇ, ਇਹ ਨੇਤਰੋ ਮੇਰਿਓ ਇਹ ਸੰਸਾਰ ਤੁਮ ਦੇਖਦੇ ਹੋ, ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਰੱਬ ਦਿਸੇ, ਦਿਸਣ ਲੱਗ ਜਾਏ। ਦੇਖੋ ਸੰਸਾਰ ਵਿੱਚ ਭਾਈ ਗੁਰਦਾਸ ਸਾਹਿਬ ਕਹਿੰਦੇ ਨੇਤਰ ਉਹੀ ਨੇ, ਔਰ ਜੋ ਪੇਖ ਪ੍ਰਥਮ ਅਨੂਪ ਰੂਪ, ਜਿਹੜਾ ਅਨੂਪਮ ਪਰਮਾਤਮਾ ਹੈ, ਰੂਪਾਂ ਤੋਂ ਰੰਗਾਂ ਤੋਂ ਰਹਿਤ ਹੈ, ਉਹਨੂੰ ਦੇਖ। ਤੇਰੀਆਂ ਅੱਖਾਂ ਸੰਸਾਰ ਦੇ ਰੂਪ ਰੰਗ ਬਹੁਤ ਦੇਖਦੀਆਂ ਨੇ, ਅੱਖੀਂ ਦੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਇਹ ਬਹੁਤ ਕੁਝ ਦੇਖਦੀਆਂ ਨੇ ਤੇ ਬਹੁਤ ਕੁਝ ਕਹਿੰਦੀਆਂ ਨੇ। ਅੱਖਾਂ ਦੀ ਇੱਕ ਭਾਸ਼ਾ ਹੈ, ਆਪਣੀ ਭਾਸ਼ਾ ਹੈ, ਹੱਥਾਂ ਦੀ ਆਪਣੀ ਭਾਸ਼ਾ ਹੈ, ਪੈਰਾਂ ਦੀ ਆਪਣੀ ਭਾਸ਼ਾ ਹੈ, ਕੁਝ ਬੋਲਾਂ ਦੀ ਆਪਣੀ ਭਾਸ਼ਾ ਹੈ ਤੇ ਕੁਝ ਸਿਰ ਦੀ ਵੀ ਭਾਸ਼ਾ ਹੈ।
ਇਹ ਵੀ ਕੋਈ ਦੂਰ ਹੋਵੇ ਤੇ ਕੋਈ ਗੱਲ ਬੋਲਣ ਲੱਗੇ ਸਾਡਾ ਕੋਈ, ਔਰ ਜਿਹੜਾ ਗੁਫਤ ਰਾਜ ਏ ਉਹਨੂੰ ਖੋਲਣ ਲੱਗੇ, ਸਿਰ ਉੱਥੇ ਹੀ ਕਰ ਦਿੰਦਾ ਹੈ ਵੀ ਨਹੀਂ, ਨਾ ਕਰੀਂ, ਦੇਖੀਂ ਮੇਰਾ ਪਾਦ ਨਾ ਉਗੇੜੀਂ। ਤੇ ਜੇ ਕੋਈ ਕਿਸੇ ਲਈ ਚੰਗੀ ਬਿਆਨਬਾਜ਼ੀ ਉਸਤੀ ਕਰ ਰਿਹਾ ਹੈ, ਕਰਨ ਲੱਗਾ ਹੈ, ਤੇ ਸਿਰ ਉੱਥੇ ਹੀ ਕਹਿ ਦਿੰਦਾ, ਹਾਂ ਗੱਲ ਠੀਕ ਕਹਿ ਰਿਹਾ ਮੇਰੇ ਲਈ, ਠੀਕ ਕਹਿ ਰਿਹਾ। ਇਹ ਭਾਸ਼ਾ, ਇਹ ਜ਼ਰੂਰੀ ਨਹੀਂ ਕਿ ਅਸੀਂ ਅੱਖਰਾਂ ਤੇ ਹੀ ਖੜੇ, ਇਹੀ ਭਾਸ਼ਾ ਨਹੀਂ, ਇਹ ਅੱਡੋ ਅੱਡੇ ਨੇਤਰਾਂ ਦੀ ਭਾਸ਼ਾ ਹੈ। ਨੇਤਰਾਂ ਦੀ ਭਾਸ਼ਾ ਨੇਤਰ ਸਮਝਦੇ, ਮਨ ਫੈਸਲਾ ਕਰਦਾ ਹੈ, ਇਹਨੇ ਇਹ ਕੁਝ ਕਿਹਾ। ਖੈਰ ਸੰਖੇਪ ਕਰਾਂ, ਭਾਈ ਸਾਹਿਬ ਕਹਿੰਦੇ ਨੇ ਪ੍ਰਥਮ ਤੂੰ ਸੰਸਾਰ ਦੇ ਰੂਪਾਂ ਨੂੰ ਛੱਡ ਕੇ ਇਹਦੇ ਵਿੱਚ ਅਨੂਪਮ ਨੂੰ ਦੇਖ, ਜਿਹਦੀ ਉਪਮਾ ਨਹੀਂ ਹੋ ਸਕਦੀ, ਪਰਮਾਤਮਾ ਨੂੰ ਦੇਖ ਸੰਸਾਰ ਵਿੱਚ, ਉਹਦਾ ਦੀਦਾਰ ਕਰ, ਕਾਮਨਾ ਪੂਰਨ ਕਰ ਸਹਿਜ ਸਮਾਨੀ ਹੈ। ਇੱਥੇ ਕਾਮਨਾਵਾਂ ਜਿਹੜੀਆਂ ਨੇ, ਪਹਿਲਾਂ ਉਸ ਅਨੂਪਮ ਦਾ ਦੀਦਾਰ ਕਰ, ਤੇ ਫਿਰ ਕੀ ਹੋਵੇਗਾ? ਸਾਰੀਆਂ ਕਾਮਨਾਵਾਂ ਪੂਰੀਆਂ ਆਪਣੇ ਆਪ ਹੋ ਜਾਣਗੀਆਂ। ਅਸੀਂ ਕਹਿੰਦੇ ਕਾਮਨਾਵਾਂ ਪਹਿਲਾਂ ਪੂਰੀਆਂ ਹੋਣ ਤੇ ਪੂਰੀਆਂ ਕਰਨ ਵਾਲਾ ਬਾਅਦ ਵਿੱਚ ਉਹਦੇ ਨਾਲ ਵੇਖੀ ਜਾਵੇਗੀ। ਕਹਿੰਦੇ ਨਹੀਂ, ਪਹਿਲਾਂ ਉਹਦਾ ਦੀਦਾਰ ਕਰ, ਫਿਰ ਸਾਰਾ ਕੁਝ ਪਿੱਛੇ ਪਿੱਛੇ ਆਵੇਗਾ। ਰਿੱਧੀ ਸਿੱਧੀ ਨੂੰ ਜਿਸ ਨੂੰ ਮਰਜ਼ੀ ਪੁੱਛ ਲਓ, ਕੌਣ ਨਹੀਂ ਚਾਹੁੰਦਾ ਕਿ ਮੈਂ ਇੱਕ ਬੋਲ ਬੋਲਾਂ ਤੇ ਇੱਥੇ ਜੋ ਕੁਝ ਮਰਜ਼ੀ ਪ੍ਰਗਟ ਕਰ ਦੇਵਾਂ, ਮੈਂ ਇੱਕ ਬੋਲ ਬੋਲਾਂ ਤੇ ਜੋ ਕੁਝ ਮਰਜ਼ੀ ਨਸ਼ਟ ਕਰ ਦੇਵਾਂ, ਵਿਨਾਸ਼ ਕਰ ਦੇਵਾਂ। ਇਹ ਰਿੱਧੀ ਸਿੱਧੀ ਦੀਆਂ ਗੱਲਾਂ ਨੇ। ਔਰ ਉਹ ਕਰਾਮਾਤ ਮੇਰੇ ਕੋਲ ਆਵੇ, ਉਹ ਤਾਕਤ, ਉਹ ਸ਼ਕਤੀ ਮੇਰੇ ਕੋਲ ਆਵੇ, ਆਵੇਗੀ ਕਿੱਥੋਂ? ਪਹਿਲਾਂ ਉਹਦੇ ਲਈ ਜਪਣਾ ਪਵੇਗਾ। ਅਸੀਂ ਕਹਿੰਦੇ ਜਪਣਾ ਨਹੀਂ, ਉਹ ਪਹਿਲਾਂ ਆ ਜਾਵੇ। ਤੇ ਮਹਾਰਾਜ ਬਾਣੀ ਅੰਦਰ ਇਹ ਗੱਲ ਕਰਦੇ ਨੇ, ਕਹਿੰਦੇ ਨਹੀਂ, ਪਹਿਲਾਂ ਜਪੇਗਾ, ਸਭ ਪਿੱਛੇ ਪਿੱਛੇ ਤੁਰਿਆ ਫਿਰਨਗੀਆਂ ਤੇਰੇ। ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਜਿਹੜਾ ਰੱਬ ਨੂੰ ਵਸਾਉਂਦਾ ਉਹਦੇ ਮਗਰ ਮਗਰ ਨੇ। ਕਿਉਂ? ਉਹਨੂੰ ਇਹ ਸਮਝ ਆ ਗਈ ਇਹ ਕੁਝ ਵੀ ਨਹੀਂ ਹੈ। ਉਹ ਇਹਨਾਂ ਦਾ ਇਸਤੇਮਾਲ ਕਿਸੇ ਜਗ੍ਹਾ ਤੇ ਨਹੀਂ ਕਰੇਗਾ, ਕਰੇਗਾ ਕਿਤੇ ਢੰਗ ਨਾਲ ਕਰੇਗਾ। ਆਮ ਮਨੁੱਖ ਦੇ ਹੱਥ ਵਿੱਚ ਗੱਲ ਆ ਗਈ, ਆਮ ਨੂੰ ਮਿਲ ਗਈ, ਤੇ ਉਹ ਤਾਂ ਸੰਸਾਰ ਦੇ ਵਿੱਚ ਖੇਡਾਂ ਪਾਉਣ ਵਾਲਿਆਂ ਵਾਂਗੂ ਕਰ ਦੇਵੇਗਾ। ਪਤਾ ਨਹੀਂ ਕੀ ਕੁਝ ਕਰੇਗਾ, ਜਿਹਦੇ ਨਾਲ ਮਾੜਾ ਜਿਹੀ ਤੂੰ ਤੂੰ ਮੈਂ ਮੈਂ ਹੋਈ ਉਹਨੂੰ ਪੁੱਠਾ ਟੰਗ ਦੂਗਾ। ਪਤਾ ਨਹੀਂ ਮਨੁੱਖ ਦਾ।
ਇਸ ਕਰਕੇ ਗੁਰੂ ਵੱਲ ਨੂੰ ਚੱਲਣ ਨੂੰ ਪਹਿਲਾਂ ਗੁਰਮਤਿ ਕਹਿੰਦੀ ਨਾਮ, ਸੇਵਾ, ਸਿਮਰਨ, ਉਹਦੇ ਨਾਲ ਅੰਦਰ ਔਰ ਉਹਨਾਂ ਚੀਜ਼ਾਂ ਨੂੰ ਸਹਾਰਨ ਲਈ, ਜਰਨ ਲਈ, ਵਰਤੋਂ ਲਈ, ਔਰ ਉਹ ਸਮਝ ਜਾਂਦਾ ਹੈ, ਉਹਦੇ ਕਾਬਲੀਅਤ ਬਣ ਜਾਂਦਾ ਹੈ ਕਿ ਕਦੋਂ ਤੇ ਕਿਵੇਂ ਇਹਨਾਂ ਨੂੰ ਵਰਤਣਾ ਹੈ। ਉਹ ਗੁਰੂ ਦੇ ਅਨੁਸਾਰੀ ਹੋ ਕੇ ਚੱਲਦਾ ਹੈ। ਕਹਿਣ ਲੱਗੇ ਸਾਰਾ ਕੁਝ ਮਿਲਦਾ ਹੈ ਔਰ ਸਹਿਜ ਸੁਤੇ ਸਿੱਧ ਹੀ ਗਿਆਨ ਵੀ ਪ੍ਰਭੂ ਦਾ ਪ੍ਰਾਪਤ ਹੁੰਦਾ ਹੈ। ਔਰ ਪ੍ਰਭੂ ਦਾ ਨਾਮ ਜਪ ਕੇ ਏਈ ਅੱਖੀਆਂ ਜੋ ਲੀਲਾ ਲਾਲਨ ਕੀ ਇੱਕ ਟਕ, ਇਹੋ ਨੇਤਰ ਜੋ ਲਾਲਨ ਪਿਆਰੇ ਪਰਮਾਤਮਾ ਵਾਹਿਗੁਰੂ ਨੇ ਉਹਨਾਂ ਦੀ ਲੀਲਾ ਕੌਤਕ ਸੰਸਾਰ ਵਿੱਚ ਇੱਕ ਟਕ ਐ ਟਿਕਟਿਕੀ ਲਾ ਕੇ ਮਾਲਕ ਦੇ ਕੌਤਕਾਂ ਨੂੰ ਤੱਕਦਾ, ਦੇਖਦਾ ਰਹਿੰਦਾ ਆ। ਅਤ ਅਚਰਜ ਹੋਏ ਹੇਰਤ ਹੈਰਾਨੀ ਹੈ। ਉਹਦੇ ਕੌਤਕ ਸੰਸਾਰ ਦੇ ਵਿੱਚ ਵੇਖ ਵੇਖ ਕੇ ਔਰ ਵੇਖਣ ਵਾਲਾ ਜਿਹੜਾ ਹੈ ਬੜਾ ਅਚਰਜਤਾਈ ਵਿੱਚ ਚਲਾ ਜਾਂਦਾ ਹੈ, ਹੈਰਾਨੀ ਦੇ ਵਿੱਚ ਚਲਾ ਜਾਂਦਾ ਹੈ। ਕਮਾਲ ਦੀ ਗੱਲ ਹੈ, ਇਹ ਮਨੁੱਖ ਦੇ ਵੱਸ ਦੀ ਤਾਂ ਗੱਲ ਹੀ ਨਹੀਂ, ਇੰਨਾ ਮਨੁੱਖ ਤਾਂ ਕਰ ਹੀ ਨਹੀਂ ਸਕਦਾ, ਇਹ ਪ੍ਰਮਾਤਮਾ ਦਾ ਕੀਤਾ ਹੋਇਆ ਹੈ। ਤੇ ਕੈਸੇ ਹੋਇਆ ਕੋਈ ਪਤਾ ਨਹੀਂ, ਕਿ ਫਿਰ ਇੱਥੋਂ ਹੈਰਾਨੀ ਦੀ ਆਰੰਭਤਾ ਹੋ ਜਾਂਦੀ ਆ। ਭਾਈ ਸਾਹਿਬ ਕਹਿੰਦੇ ਇਹ ਅੱਖੀਆਂ ਜੋ ਬਿਸੁਰਤ ਪ੍ਰਾਨਪਤ। ਭਾਈ ਗੁਰਦਾਸ ਸਾਹਿਬ ਕਹਿੰਦੇ ਇਹੀ ਨੇਤਰ ਨੇ, ਜਦੋਂ ਪਤਾ ਲੱਗਦਾ ਹੈ ਪ੍ਰਾਣਾਂ ਦਾ ਪਤੀ ਮਾਲਕ ਵਾਹਿਗੁਰੂ ਦੂਰ ਹੋਣ ਲੱਗਾ ਹੈ, ਮੇਰੇ ਤੋਂ ਦੂਰ ਹੁੰਦਾ ਹੈ, ਕਹਿੰਦੇ ਬਿਰਹ ਬਿਯੋਗ ਰੋਗ ਪੀਰਾ ਕੇ ਪੇਰਾਨੀ ਹੈ। ਕਹਿੰਦੇ ਅੰਦਰ ਦੀ ਪੀੜਾ ਫਿਰ ਪਾਣੀ ਬਣ ਬਣ ਕੇ ਬਾਹਰ ਨੂੰ ਨਿਕਲਣ ਲੱਗ ਜਾਂਦਾ ਇਹਨਾਂ ਨੇਤਰਾਂ ਦੇ ਦੁਆਰਾ। ਕਿਸੇ ਦਾ ਮਿਲਾਪ ਹੁੰਦਾ ਹੈ, ਬੜੇ ਚਿਰ ਤੋਂ ਹੁੰਦਾ ਹੈ ਸੰਸਾਰੀ ਪੱਖ ਤੇ, ਬੜੀ ਦੂਰ ਤੋਂ ਆਇਆ। ਹੁਣ ਗੱਲ ਕਿੰਨੀ ਖੁਸ਼ੀ ਦੀ ਹੈ, ਬੜੇ ਚਿਰ ਤੋਂ ਮਿਲਿਆ ਤੇ ਮਿਲਾਪ ਹੋਇਆ। ਤੁਸੀਂ ਦੇਖਿਆ ਹੋਵੇਗਾ ਜਿਹੜੇ ਚਿਰਾਂ ਤੋਂ ਮਿਲਦੇ ਆ, ਬੜੇ ਪ੍ਰੇਮ ਵਾਲੇ ਮਿਲਦੇ ਆ, ਉਹ ਪੁੱਤਰ ਹੋਵੇ, ਉਹ ਪਤੀ ਹੋਵੇ, ਉਹ ਪਤਨੀ ਹੋਵੇ, ਧੀ ਹੋਵੇ, ਪੁੱਤਰ ਹੋਵੇ, ਭੈਣ ਹੋਵੇ, ਜਦੋਂ ਦੂਰ ਤੋਂ ਦੇਖਦੇ ਆ ਉਦੋਂ ਨੇਤਰ ਸੇਜਲ ਹੋ ਜਾਂਦੇ ਆ, ਉਹ ਖੁਸ਼ੀ ਦੇ ਨਾਲ ਉਦੋਂ ਵੀ ਨੇਤਰ ਭਰ ਆਉਂਦੇ ਆ। ਜਦੋਂ ਸੰਸਾਰ ਤੋਂ ਕੋਈ ਰੁਖਸਤ ਹੁੰਦਾ ਹੈ ਜਾਂ ਦੁੱਖ ਹੁੰਦਾ ਹੈ, ਉਹਦੇ ਵਿਛੜਨ ਦਾ ਪਤਾ ਹੈ ਪਰਤ ਕੇ ਆਵੇਗਾ, ਮਿਲਾਪ ਹੋ ਜਾਵੇਗਾ, ਫੇਰ ਵੀ ਨੇਤਰ ਉਹਦੇ ਵਿਛੋੜੇ ਨੂੰ ਲੈ ਕੇ ਔਰ ਜਿਹੜੇ ਸੇਜਲ ਹੋ ਜਾਂਦੇ ਆ। ਕਹਿੰਦੇ ਇਸੇ ਤਰ੍ਹਾਂ ਹੀ ਗੁਰਮੁਖ ਹੱਸੈ, ਗੁਰਮੁਖ ਰੋਵੈ।
ਗੁਰਮੁਖ ਨੂੰ ਪ੍ਰਮਾਤਮਾ ਮਿਲਦਾ ਹੈ, ਉਦੋਂ ਵੀ ਨੇਤਰ ਸੇਜਲ ਹੋ ਜਾਂਦੇ ਨੇ। ਕਿਉਂ? ਔਰ ਮਹਾਰਾਜ ਕਹਿੰਦੇ ਬੜੇ ਚਿਰ ਤੋਂ ਮਿਲਿਆ, ਬੜੇ ਚਿਰ ਤੋਂ, ਚਿਰ ਭਇਓ ਦਰਸ਼ਨ ਦੇਖੈ, ਬੜਾ ਚਿਰ ਹੋ ਗਿਆ ਹੈ, ਮੇਰੇ ਪਿਆਰੇ ਵਾਹਿਗੁਰੂ ਅੱਜ ਮਿਲਿਆ ਹੈ। ਉਦੋਂ ਵੀ ਔਰ ਉਹ ਮਿਲਾਪ ਦੇ ਆਂਸੂ ਨਿਕਲਦੇ ਨੇ। ਤੇ ਜਿੱਦਣ ਉਹ ਪਿਆਰੇ ਨੂੰ ਕਿਤੇ ਪਤਾ ਲੱਗਦਾ ਹੈ ਕਿ ਮੇਰੇ ਤੋਂ ਇਸ ਸੰਸਾਰ ਵਿੱਚ ਰਹਿੰਦਿਆਂ ਕੋਈ ਗੁਸਤਾਖੀ ਹੋ ਗਈ, ਰੱਬ ਨਾਲੋਂ ਦੂਰੀ ਬਣਨ ਲੱਗ ਪਈ, ਉਹ ਵੀ ਹੁਬਕੀ ਹੁਬਕੀ ਰੋਂਦਾ ਹੈ, ਐਸਾ ਕਿਉਂ ਹੋਇਆ, ਇਹ ਕਿਸ ਤਰ੍ਹਾਂ ਹੋ ਗਿਆ? ਉਸ ਵਿਜੋਗ ਦੀ, ਵਿਛੋੜੇ ਦੀ ਪੀੜਾ ਨੂੰ ਨਾ ਸਹਾਰਦਾ ਆ, ਔਰ ਅੰਦਰੋਂ ਨੇਤਰ ਜਿਹੜੇ ਨੇ ਉਹ ਅੰਦਰ ਦੇ ਦੁੱਖ ਨੂੰ ਬਾਹਰ, ਅੰਦਰ ਦੀ ਪੀੜਾ ਨੂੰ ਪ੍ਰਗਟ ਪਏ ਕਰਦੇ ਨੇ। ਇਹ ਤੜਫ ਰਿਹਾ ਹੈ, ਇਹ ਵਿਛੋੜੇ ਦੇ ਦੁੱਖ ਨਾਲ ਤੜਫ ਰਿਹਾ ਹੈ ਪਰਮਾਤਮਾ ਦੇ ਮਿਲਾਪ ਲਈ। ਔਰ ਭਾਈ ਸਾਹਿਬ ਕਹਿੰਦੇ, ਨਾਸਿਕਾ ਸ਼ਰਵਣ ਰਸਨਾ ਮੈਂ ਅਗਰ ਭਾਗ ਹੁਤੀ। ਭਾਈ ਸਾਹਿਬ ਕਹਿੰਦੇ ਸਰੀਰ ਦੇ ਇੰਦਰੀਏ, ਨੱਕ ਨੇ, ਕੰਨ ਹੈ, ਰਸਨਾ ਹੈ, ਇਹਨਾਂ ਤੋਂ ਵੀ ਅਗਰ ਭਾਗ, ਅੱਗੇ ਮੂਹਰੇ ਰਹਿਣ ਵਾਲੇ ਸਾਰਿਆਂ ਤੋਂ ਉਹ ਕੀ ਆ? ਇਹੀ ਅੱਖੀਆਂ, ਨੇਤਰ ਇਹਨਾਂ ਸਾਰਿਆਂ ਤੋਂ ਮੂਹਰੇ ਨੇ। ਨੱਕ ਨਹੀਂ ਦੂਰੋਂ ਦੇਖ ਕੇ ਕਹਿੰਦਾ ਔਰ ਕਿਲੋਮੀਟਰ ਤੋਂ ਕਿ ਉਹ ਫਲਾਨਾ ਆਉਂਦਾ, ਅੱਖਾਂ ਦੇਖਦੀਆਂ ਨੇ, ਅੱਖਾਂ ਦੂਰੋਂ, ਮੁਖ ਨਹੀਂ ਦੇਖਦਾ, ਅੱਖਾਂ ਦੇਖਦੀਆਂ ਨੇ, ਕੰਨ ਨਹੀਂ ਦੇਖਦੇ। ਉਹ ਤਾਂ ਆਵਾਜ਼ ਆਵੇਗੀ ਤੇ ਦੱਸੇਗੀ, ਆਵਾਜ਼ ਉੱਥੋਂ ਨਾ ਵੀ ਪਹੁੰਚੇ, ਨਜ਼ਰ ਬੜੀ ਦੂਰੋਂ ਪਹਿਚਾਨ ਲੈਂਦੀ ਏ, ਫਲਾਨਾ ਆ ਰਿਹਾ ਹੈ, ਫਲਾਨੇ ਰੰਗ ਦੇ ਕੱਪੜੇ ਪਾਏ ਨੇ, ਉਹ ਤੁਰਿਆ ਆਉਂਦਾ ਹੈ ਸਾਹਮਣੇ, ਜਿਹਦੇ ਹੱਥ ਵਿੱਚ ਕੁਝ ਪਕੜਿਆ ਹੋਇਆ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਸਾਰਿਆਂ ਤੋਂ ਮੂਹਰੇ ਚੱਲਣ ਵਾਲਾ ਇੰਦਰੀਆ ਹੈ, ਨੇਤਰ ਨੇ, ਇਹ ਦੇਖਦੇ ਨੇ, ਤੱਕਦੇ ਨੇ। ਭਾਈ ਸਾਹਿਬ ਕਹਿੰਦੇ ਸਗਲ ਅੰਗ ਮੈਂ ਬੇਰਾਨੀ ਹੈ, ਇਹ ਸਾਰਿਆਂ ਅੰਗਾਂ ਦੇ ਮੂਹਰੇ ਆ ਤੇ ਓਪਰੀ ਹੈ, ਓਪਰੀ ਸਾਰਿਆਂ ਤੋਂ ਵੱਖਰੀ ਪਾਸੇ ਰਹਿਣ ਵਾਲੀ ਏ। ਔਰ ਨੱਕ, ਕੰਨ, ਜੀਭਾ ਆਦ ਇਹ ਜਿੰਨੇ ਇੰਦਰੀਏ ਆ, ਔਰ ਕਹਿੰਦੇ ਸਾਰਿਆਂ ਤੋਂ ਸਰਮੌਰ ਮੂਹਰੇ ਅੱਖੀਆਂ ਨੇ, ਇਹ ਦੇਖਦੀਆਂ ਨੇ, ਨੇਤਰ ਦੇਖਦੇ ਨੇ, ਇਹਨਾਂ ਨੇ ਦੀਦਾਰ ਕਰਨਾ ਹੈ। ਔਰ ਪਰਮਾਤਮਾ ਦੇ ਦੀਦਾਰ ਕਰਨ ਨੂੰ ਮੁੱਖ ਰੱਖਦਿਆਂ, ਅੰਦਰ ਦੀ ਬੇਬਲਤਾ, ਅੰਦਰ ਦੀ ਤੜਫ ਨੂੰ ਤੱਕਦਿਆਂ ਸਾਹਿਬ ਬਾਬਾ ਫਰੀਦ ਜੀ ਨੇ ਇਹ ਤੱਕ ਕੇ ਕਿਹਾ ਸੀ, ਕਹਿਣ ਲੱਗੇ ਕਾਗਾ ਕਰੰਗ ਟੰਡੋਲਿਆ ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੋਹ ਪਿਰ ਦੇਖਨ ਕੀ ਆਸ। ਹੇ ਵਿਕਾਰ ਰੂਪ ਕਾਮੋ, ਤੁਸੀਂ ਮੇਰੇ ਸਾਰੇ ਤਨ ਤੇ ਕਬਜ਼ਾ ਕਰ ਲਿਆ। ਹਾਲਾਂਕਿ ਇਹ ਮਤਾਂ ਫੈਸਲਾ ਕਰ ਲਿਓ ਕਿ ਬਾਬਾ ਫਰੀਦ ਤੇ ਵਿਕਾਰ ਹਾਵੀ ਸੀ, ਨਹੀਂ। ਜਿਸ ਤਰ੍ਹਾਂ ਨਾ ਸਿਆਣਾ ਜਿਹੜਾ ਪੁਰਸ਼ ਹੋਵੇ ਉਹਨੂੰ ਉੱਤਮ ਵਕਤਾ ਕਹਿ ਦਿੰਦੇ ਵਿਦਵਾਨ। ਸਿਆਣਾ ਪੁਰਸ਼ ਚੰਗਾ ਹੋਵੇ, ਉਹ ਕਿਸੇ ਨੂੰ ਗੱਲ ਸਮਝਾਉਣ ਦਾ ਉਹਦਾ ਤਰੀਕਾ ਹੁੰਦਾ, ਉਹ ਆਪਣੇ ਤੇ ਲਾ ਲੈਂਦਾ ਹੈ, ਆਪਣੇ ਤੇ। ਬਾਬਾ ਫਰੀਦ ਸਾਹਿਬ ਪਰਮਾਤਮਾ ਦਾ ਰੂਪ ਹੋ ਗਏ ਨੇ। ਇਹ ਨਹੀਂ ਕਿ ਉਹਨਾਂ ਦੀ ਅਵਸਥਾ ਇਹ ਸੀ, ਉਹ ਸੰਸਾਰ ਨੂੰ ਸੇਧ ਦੇਣ ਲਈ ਗੱਲ ਕਰਦੇ ਨੇ, ਸੰਸਾਰ ਨੂੰ ਸਮਝਾਉਣ ਲਈ ਗੱਲ ਕਰਦੇ ਨੇ। ਹੇ ਮਨੁੱਖ, ਔਰ ਤੈਨੂੰ ਇਹ ਪਤਾ ਲੱਗੇ ਪੰਜ ਵਿਕਾਰ ਕਾਉ ਨੇ, ਤੇ ਕਾਮ ਦੀ ਬਿਰਤੀ ਵੀ ਜਿਹੜੀ ਬਹੁਤੀ ਚੰਗੀ ਨਹੀਂ ਹੁੰਦੀ, ਮਾੜਿਆ ਉਹਨੇ ਦੇਖ ਕੇ ਤੇ ਮਾੜਾ ਖਾਣਾ ਹੈ। ਤੇ ਇਹ ਆਪਣੇ ਮੁਨਸਫ ਨਿਆਂਕਾਰੀ ਆਪ ਬਣਨਾ। ਆਪਾਂ ਕਿਸੇ ਨੂੰ ਕੋਈ ਨਹੀਂ ਕਹਿ ਸਕਦਾ ਵੀ ਤੂੰ ਮਾੜਾ, ਤੂੰ ਮਾੜਾ, ਤੇ ਨਹੀਂ ਪਤਾ ਹੁੰਦਾ ਆਪਦੇ ਅੰਦਰ ਹੀ ਕਈ ਵਾਰ ਕਾਂ ਕਿੰਨੇ ਕੁ ਬੈਠੇ ਹੋਏ ਨੇ। ਇਹ ਆਪਣੇ ਅੰਦਰ ਜਿਹਨੂੰ ਮਹਾਰਾਜ ਕਹਿੰਦੇ ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਵੇਖ, ਉਹੀ ਬਾਬਾ ਫਰੀਦ ਸਾਹਿਬ ਸਾਨੂੰ ਸਮਝਾ ਰਹੇ ਨੇ। ਹਰ ਮਨੁੱਖ ਨੇ ਆਪਣੇ ਤਨ ਨੂੰ ਤੱਕ ਕੇ, ਵਿਚਾਰ ਖਿਆਲ ਨੂੰ ਤੱਕ ਕੇ ਬੇਨਤੀ ਕਰਨੀ ਆ, ਹੇ ਵਿਕਾਰੋ, ਹੇ ਮਾੜੇ ਵਿਚਾਰੋ, ਮੇਰੇ ਤਨ ਤੇ ਕਬਜ਼ਾ ਕਰ ਲਿਆ, ਮੇਰੇ ਨੇਤਰਾਂ ਤੇ ਨਾ ਕਰਿਓ, ਮੇਰਾ ਨਜ਼ਰੀਆ ਮਾੜਾ ਨਾ ਬਣੇ, ਕਿਤੇ ਸਾਸ ਨਿਕਲਣ ਤੋਂ ਪਹਿਲਾਂ ਮੈਨੂੰ ਮੇਰੇ ਪਿਆਰੇ ਦਾ ਦੀਦਾਰ ਹੋ ਜਾਵੇ। ਜੇ ਆਸ ਏ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਆਸ ਨਾ ਤਿਆਗ, ਔਰ ਤਾਂ ਗੱਲ ਬਣੇਗੀ। ਕਹਿੰਦੇ ਸਾਰਿਆਂ ਤੋਂ ਸਰਮੌਰ ਅੱਗੇ ਹੋ ਕੇ ਸੂਹ ਸਿਆਨ ਕੱਢਣ ਵਾਲਾ ਇਹੀ ਇੰਦਰੀਆ, ਇਹੀ ਤੱਕਦਾ ਹੈ। ਇਹਨੂੰ ਸੰਭਾਲ, ਅੰਦਰ ਆਪਣੇ ਪਰਮਾਤਮਾ ਦੇ ਵਿਛੋੜੇ ਨੂੰ ਤੱਕ, ਮਿਲਾਪ ਦਾ ਯਤਨ ਕਰ। ਤੈਨੂੰ ਪਰਿਵਾਰ ਛੱਡਣ ਦੀ ਲੋੜ ਨਹੀਂ, ਕਾਰੋਬਾਰ ਛੱਡਣ ਦੀ ਲੋੜ ਨਹੀਂ। ਇਹ ਨਹੀਂ ਘਰ ਛੱਡ ਕੇ ਜੰਗਲਾਂ ਨੂੰ ਚੱਲ ਜਾ, ਕਾਰੋਬਾਰ ਛੱਡ ਕੇ ਬਹਿ ਜਾ। ਨਹੀਂ, ਗੁਰੂ ਤਾਂ ਕਹਿੰਦਾ ਵੀ ਜਿੰਨਾ ਚਿਰ ਤੂੰ ਜਿਉਂਦਾ ਹੈ ਓਨਾ ਚਿਰ ਕਿਰਤ ਬਿਰਤ ਕਰ, ਤੇ ਜੇ ਤੂੰ ਕਿਰਤ ਬਿਰਤ ਕਰੇਂਗਾ ਤੇ ਫੇਰ ਹੀ ਉਸ ਕਿਰਤ ਬਿਰਤ ਦੇ ਵਿੱਚੋਂ ਕੁਝ ਨਾ ਕੁਝ ਗੁਰੂ ਆਛੇ ਦਾਨ ਕਰ, ਕੁਝ ਨਾ ਕੁਝ ਲੋਕਾਈ ਦਾ ਭਲੇ ਦੀ ਗੱਲ ਕਰ।
ਕਿਸੇ ਰੋਗੀ ਨੂੰ ਦਵਾਈ ਦਵਾ ਦੇ, ਕਿਸੇ ਭੁੱਖੇ ਨੂੰ ਭੋਜਨ ਛਕਾ ਦੇ, ਕਿਸੇ ਅਨਵਸਤਰੀਏ ਨੂੰ ਜਿਹਦੇ ਕੋਲ ਵਸਤਰ ਲੈਣ ਦੀ ਔਰ ਧਨ ਕਰਕੇ ਸਮਰੱਥਾ ਨਹੀਂ ਹੈ, ਉਹਨੂੰ ਬਸਤਰ ਲੈ ਦੇ। ਗਰਮੀ ਸਰਦੀ ਦੇ ਮੁਤੱਲਕ ਉਹਦੇ ਪੈਰਾਂ ਵਿੱਚ ਜੋੜਾ ਨਹੀਂ। ਅੱਜ ਵੀ ਦੇਖੋ ਕਿੰਨੇ ਸੰਸਾਰ ਵਿੱਚ ਤੁਸੀਂ ਤੁਰਦੇ ਫਿਰਦੇ, ਤੁਸੀਂ ਵੀ ਦੇਖਦੇ ਹੋ, ਮੈਂ ਵੀ ਦੇਖਦਾ ਕਿੰਨੇ ਉਹ ਨੇ। ਕੁਝ ਨੇ ਤਾਂ ਪਖੰਡ ਹੀ ਬਣਾਇਆ ਹੁੰਦਾ ਨਾ ਮੇਰੇ ਵਰਗਿਆਂ ਨੇ, ਬਈ ਇੱਧਰੋਂ ਜੋੜਾ ਲਾਹ ਦਿਓ ਤੇ ਇੱਧਰੋਂ ਮਿਲ ਗਿਆ, ਤੇ ਉਹ ਅੱਧ ਦੁਕਾਨ ਵਾਲੇ ਨੇ ਕੀਤਾ ਹੁੰਦਾ ਹੈ ਕਿ ਅੱਧ ਮੁੱਲ 'ਚ ਮੈਂ ਤੈਨੂੰ ਬਾਅਦ 'ਚ ਦੇ ਦੂੰ। ਨਹੀਂ, ਉਹ ਨਾ ਹੋਵੇ, ਤੁਹਾਨੂੰ ਪਤਾ ਹੋਵੇ ਵੀ ਇਹ ਗਰੀਬ ਏ, ਇਹਦੇ ਕੋਲ ਪਹੁੰਚ ਨਹੀਂ ਗਰਮੀ ਸਰਦੀ ਵਿੱਚ ਜੋੜਾ ਲੈਣ ਦੀ, ਔਰ ਉਸ ਨੂੰ ਜੋੜਾ ਪਵਾ ਦਿਓ। ਇਹਦੇ ਕੋਲ ਬਸਤਰ ਸਿਲਾਏ ਨਹੀਂ ਜਾਂਦੇ, ਉਹਨੂੰ ਜਾਂ ਉਹਦੇ ਬੱਚਿਆਂ ਨੂੰ ਪੜ੍ਹਾਇਆ ਨਹੀਂ ਜਾ ਰਿਹਾ ਉਹਦੇ ਤੋਂ, ਉਹਦੀਆਂ ਫੀਸਾਂ ਭਰ ਦੇਵੋ, ਅਸੀਸਾਂ ਪਰਮਾਤਮਾ ਦੀਆਂ ਮਿਲਣਗੀਆਂ। ਐਉਂ ਕਰਕੇ ਜੇ ਸਿੱਖ ਕੋਲ ਕਿਰਤ ਕਰੇਗਾ ਤੇ ਤਾਂ ਹੀ ਕਿਸੇ ਦੀ ਮਦਦ ਕਰੇਗਾ। ਅਗਰ ਉਹ ਆਪ ਹੀ ਨਾ ਕਰੇਗਾ ਤੇ ਕਿਸੇ ਨੂੰ ਕੀ ਕਰੇਗਾ? ਉਹ ਤਾਂ ਆਪ ਹੱਥ ਅੱਡੇਗਾ। ਇਸ ਕਰਕੇ ਮਹਾਰਾਜ ਨੇ, ਗੁਰਮਤਿ ਨੇ ਸਾਨੂੰ ਇਹ ਨਹੀਂ ਕਿਹਾ ਨਕਾਰਤ ਬਿਰਤੀ ਨਹੀਂ, ਸਾਕਾਰਤ ਬਿਰਤੀ ਬਣਾਉਣੀ ਹੈ। ਅੰਦਰੋਂ ਨਿਰੰਕਾਰ ਨਾਲ ਜੁੜਨਾ ਹੈ, ਸੰਸਾਰ ਵਿੱਚ ਹੱਥਾਂ ਪੈਰਾਂ ਨਾਲ ਕੰਮ ਕਰਨਾ ਔਰ ਮਨ ਗੁਰੂ ਨਾਲ ਰੱਖਣਾ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਤਿਗੁਰੂ ਗਰੀਬ ਨਵਾਜ ਕਿਰਪਾ ਕਰਨ, ਸਾਨੂੰ ਪੜ੍ਹਨ ਸੁਣਨ ਵਾਲਿਆਂ ਨੂੰ ਸੁਮੱਤ ਬਖਸ਼ਣ, ਸਾਨੂੰ ਇਹ ਗੁਰਮਤਿ ਸਮਝ ਆਵੇ, ਅਸੀਂ ਵੀ ਸੰਸਾਰ ਵਿੱਚ ਨਿਰੰਕਾਰ ਨੂੰ ਤੱਕ ਕੇ ਗੁਰੂ ਗੁਰੂ ਜਪਦੇ, ਗੁਰੂ ਆਸ਼ੇ ਅਨੁਸਾਰ ਜੀਵਨ ਜਿਉਂਦੇ ਹੋਏ ਚੰਗੀਆਂ ਪੈੜਾਂ ਪਾਈਏ, ਚੰਗਾ ਮਾਰਗ ਬਣਾਈਏ। ਸਾਡਾ ਆਇਆ ਸਫਲਾ, ਬੇਅੰਤ ਭੁੱਲਾਂ ਦੀ ਖਿਮਾ। ਗਰੀਬ ਨਵਾਜ ਸਤਿਗੁਰੂ ਜੀ ਦੇ ਬਚਨ ਜਾਨ ਹਿਰਦਿਆਂ ਅੰਦਰ ਵਸਾਵਣੇ। ਦਾਸ ਪਾਸੋਂ ਸੰਖੇਪ ਰੂਪ ਅੰਦਰ ਵਿਚਾਰਾਂ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਆਪ ਸਤਿਗੁਰਾਂ ਦੀ ਸੰਗਤ, ਸਤਿਗੁਰੂ ਮਹਾਰਾਜ ਬਖਸ਼ਣ ਯੋਗੋਂ ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਿਆ ਜੇ, ਜੋ ਪੜ੍ਹ ਪੜ੍ਹਾ ਕੇ ਵਿਚਾਰ ਗੁਰੂ ਕੀ, ਗੁਰੂ ਕੀ ਹਜ਼ੂਰੀ ਅੰਦਰ ਗੁਰੂ ਕੀ ਸੰਗਤ ਦੇ ਸਨਮੁਖ ਰੱਖ ਸਕੀਏ। ਇੰਨੀਆਂ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।